ਜੀ ਕੀ ਬਿਰਥਾ ਸੋ ਸੁਣੈ, ਹਰ ਸਮਰੱਥ ਪੁਰਖ ਅਪਾਰ। ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਜੀਵਾਂ ਦੇ ਦੁੱਖ ਦਰਦ ਸੁਣਦਾ, ਸਮਝਦਾ ਤੇ ਉਹਨਾਂ ਦਾ ਪਾਰ ਉਤਾਰਾ ਵੀ ਕਰਦਾ ਜੀਵਾਂ ਦਾ। ਇਹ ਪਾਵਨ ਪਵਿੱਤਰ ਅੰਗ 136 ਤੋਂ ਸ਼ੁਰੂ ਹੋ ਕੇ ਆਪਾਂ ਕੱਲ੍ਹ ਸ਼ਬਦ ਇਹ ਵਿਚਾਰਿਆ ਸੀ ਸਤਿਗੁਰਾਂ ਦੀ ਕਿਰਪਾ ਸਦਕਾ। ਅੱਜ ਸੰਖੇਪ ਗੱਲ ਕਰਦੇ ਹਾਂ। ਜੀ ਕੀ ਬਿਰਥਾ ਸੋ ਸੁਣੈ, ਹਰ ਸਮਰੱਥ ਪੁਰਖ ਅਪਾਰ। ਉਹ ਅਕਾਲ ਪੁਰਖ ਵਾਹਿਗੁਰੂ ਸਮਰੱਥ ਹੈ, ਉਹ ਪੁਰਖ ਹੈ ਜੋ ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਹੈ। ਅਪਾਰ, ਉਹਦਾ ਉਰਲਾ ਪਰਲਾ ਬੰਨਾ ਕੋਈ ਨਹੀਂ, ਬਹੁਤ ਵੱਡੇ ਪਸਾਰੇ ਵਾਲਾ, ਵੱਡੇ ਜਿਗਰੇ ਵਾਲਾ। ਮਰਨ ਜੀਵਨ ਆਧਾਰਨਾ, ਸਭਨਾ ਕਾ ਆਧਾਰ। ਉਹ ਸਾਡੇ ਜੀਂਦੇ ਜੀ ਮਨੁੱਖੇ ਜਨਮ ਦੇ ਵਿੱਚ, ਲੋਕ ਪਰਲੋਕ ਦੇ ਵਿੱਚ ਦੋਨੇ ਥਾਈਂ ਸਹਾਈ ਹੈ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ। ਗੁਰਮੁਖ ਪਿਆਰਿਓ, ਇਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜਨਾ ਸਾਨੂੰ ਚਾਹੀਦਾ, ਕਿਉਂਕਿ ਗੁਰਬਾਣੀ ਇਹੀ ਸਮਝਾਉਂਦੀ ਹੈ, ਆਇਓ ਪੜ੍ਹਨ ਸੁਣਨ ਕੋ ਬਾਣੀ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਵੀ ਤੇਰੀ ਜ਼ਿੰਦਗੀ ਵਾਲੀ ਰਾਤ ਖਤਮ ਹੁੰਦੀ ਜਾਂਦੀ ਆ, ਤੂੰ ਕਿਹੜਿਆਂ ਕੰਮਾਂ ਵਿੱਚ ਫਸ ਗਿਆ। ਮਨੁੱਖਾ ਜਨਮ ਪ੍ਰਭੂ ਪਰਮਾਤਮਾ ਦੇ ਨਾਮ ਦਾ ਲਾਹਾ ਲੈਣਾ ਸੀ ਤੇ ਆਪਣੇ ਆਪ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਲੀਨ ਕਰਨਾ ਸੀ ਤੂੰ ਜੀਂਦੇ ਜੀ। ਸਰੀਰ ਛੱਡਣ ਤੋਂ ਬਾਅਦ ਦੀ ਗੱਲ ਨਹੀਂ ਕਰਦੀ ਗੁਰਬਾਣੀ। ਜੀਂਦੇ ਜੀ ਤੂੰ ਆਪਣੇ ਮਨ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਕਰਕੇ ਰੱਖਣਾ, ਗੁਰੂ ਸਿਧਾਂਤ ਨਾਲ ਜੁੜੇ ਰਹਿਣਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ। ਆਪਦੇ ਕਾਰੋ ਵਿਹਾਰ ਜਿਹੜੇ ਦੁਨਿਆਵੀ ਤੇਰੇ ਕਾਰੋ ਵਿਹਾਰ ਨੇ, ਉਹ ਤੂੰ ਆਪਣੇ ਫਰਜ਼ ਪਛਾਣਨੇ ਨੇ। ਮਾਤਾ ਪਿਤਾ ਦੀ ਲੋੜ ਬੱਚਿਆਂ ਨੂੰ ਆ, ਉਹ ਆਪਣੇ ਫਰਜ਼ ਪਛਾਣਨ, ਤੇ ਮਾਤਾ ਪਿਤਾ ਨੂੰ ਜਦੋਂ ਲੋੜ ਆ ਤੇ ਬੱਚੇ ਆਪਣੇ ਫਰਜ਼ ਪਛਾਣਨ। ਆਪਣੇ ਫਰਜ਼ ਪਛਾਣ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ, ਇਹ ਤੇਰਾ ਮਨੁੱਖਾ ਜੀਵਨ ਹੈ। ਨਹੀਂ ਤਾਂ ਫਿਰ ਜੇ ਕਰਤੂਤਾਂ ਸਾਡੀਆਂ, ਗੁਰਬਾਣੀ ਦੇ ਵਿੱਚ ਲਿਖੀ ਹੋਈ ਆ ਗੱਲ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਜੇ ਸਾਡੇ ਕੰਮ ਹੀ ਪਸ਼ੂਆਂ ਵਾਲੇ ਨੇ, ਠੀਕ ਆ, ਜਾਤ ਸਾਡੀ ਮਨੁੱਖ ਹੈਗੀ ਆ ਤੇ ਕੰਮ ਤੇਰੇ ਪਸ਼ੂਆਂ ਵਾਲੇ ਨੇ, ਫੇਰ ਨਹੀਂ ਉਹ ਸਿਰੇ ਲੱਗਣੀ ਗੱਲ ਤੇਰੀ। ਸਤਿਗੁਰੂ ਕਹਿਣਾ ਕਰਦੇ ਨੇ, ਮਰਨ ਜੀਵਨ ਆਧਾਰਨਾ, ਸਭਨਾ ਕਾ ਆਧਾਰ। ਸਾਰਿਆਂ ਜੀਵਾਂ ਦਾ ਆਧਾਰ ਕਰਨ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਸੁਸਰੇ ਪਈਏ ਤਿਸ ਕੰਤ ਕੀ, ਵੱਡਾ ਜਿਸ ਪਰਵਾਰ।
ਇਹ ਸਹੁਰਾ ਪਰਿਵਾਰ ਤੇ ਪੇਕਾ ਪਰਿਵਾਰ ਜੀਵ ਦਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ ਤੇ ਸਾਰੇ ਜੀਵ ਉਸ ਅਕਾਲ ਪੁਰਖ ਵਾਹਿਗੁਰੂ ਦਾ ਪਰਿਵਾਰ ਹੈ। ਬਹੁਤ ਵੱਡੇ ਪਰਿਵਾਰ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ। ਉੱਚਾ ਅਗਮ ਅਗਾਧ ਬੋਧ, ਉੱਚਿਆਂ ਤੋਂ ਉੱਚਾ ਪਰਮਾਤਮਾ ਜੀਵ ਆਤਮਾ ਦੀਆਂ ਉਡਾਰੀਆਂ ਨਾਲੋਂ ਉੱਚਾ ਹੈ। ਉੱਚਾ ਅਗਮ ਅਪਾਰ, ਵੱਡੇ ਪਸਾਰੇ ਵਾਲਾ, ਵੱਡੇ ਜਿਗਰੇ ਵਾਲਾ। ਉੱਚਾ ਅਗਮ ਅਗਾਧ ਬੋਧ, ਕਿਸ ਅੰਤ ਨ ਪਾਰਾਵਾਰ। ਉਹਦਾ ਕਿਸੇ ਪਾਸੇ ਵੀ ਅੰਤ ਨਹੀਂ ਪਾਇਆ ਜਾ ਸਕਦਾ। ਐਡੇ ਵੱਡੇ ਪਸਾਰੇ ਵਾਲਾ ਅਕਾਲ ਪੁਰਖ ਵਾਹਿਗੁਰੂ, ਉਸ ਦੇ ਨਾਲ ਸਾਨੂੰ ਗੁਰਬਾਣੀ ਜੋੜਦੀ ਹੈ। ਸੇਵਾ ਸਾ ਤਿਸ ਭਾਵਸੀ, ਸੰਤਾਂ ਕੀ ਹੋਏ ਛਾਰ। ਇਹ ਭਗਤ ਪਿਆਰਿਆਂ ਦੀ, ਗੁਰਮੁਖ ਪਿਆਰਿਆਂ ਦੀ ਚਰਨਾਂ ਦੀ ਧੂੜ ਲੈ ਲਾ, ਉਹਨਾਂ ਦੇ ਚਰਨਾਂ ਵਿੱਚ ਪੈ ਆ ਕੇ ਤਾਂ ਤੇਰੀ ਸੇਵਾ ਭਾਈ ਪ੍ਰਵਾਨ ਹੋਏਗੀ। ਸੇਵਾ ਸਾ ਤਿਸ ਭਾਵਸੀ, ਸੰਤਾਂ ਕੀ ਹੋਏ ਛਾਰ। ਦੀਨਾ ਨਾਥ ਦਿਆਲ ਦੇਵ, ਦੀਨਾਂ ਤੇ ਦਇਆ ਕਰਨ ਵਾਲਾ, ਅਨਾਥ ਪ੍ਰਭੂ ਪ੍ਰਮਾਤਮਾ, ਦੇਵ ਦਾਤਾ ਦੇਣ ਵਾਲਾ, ਪਤਿਤ ਉਧਾਰਨਹਾਰ, ਸਾਡੀ ਇੱਜ਼ਤ ਰੱਖਣ ਵਾਲਾ ਜੀਵ ਆਤਮਾ ਦੀ। ਆਦਿ ਜੁਗਾਦਿ ਰੱਖਦਾ, ਮੁੱਢ ਤੋਂ ਹੀ ਰੱਖਦਾ ਆਉਂਦਾ ਪ੍ਰਭੂ ਪ੍ਰਮਾਤਮਾ। ਆਦਿ ਜੁਗਾਦਿ ਰੱਖਦਾ ਸੱਚਾ ਨਾਮ ਕਰਤਾਰ। ਇਹ ਸੱਚਾ ਨਾਮ ਕਰਤਾਰ ਪ੍ਰਭੂ ਪ੍ਰਮਾਤਮਾ ਦਾ ਜਿਹੜਾ ਕਰਤਾ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਉਸ ਕਾ ਨਾਮ ਕਰਤਾਰ ਹੈ। ਕਰਤਾਰ ਤੋਂ ਭਾਵ ਹੈ ਅਕਾਲ ਪੁਰਖ ਵਾਹਿਗੁਰੂ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ। ਕੀਮਤ ਕੋਈ ਨਾ ਜਾਣੀ, ਉਹਦੀ ਕੀਮਤ ਨਹੀਂ ਕੋਈ ਜਾਣ ਸਕਦਾ। ਕੋ ਨਾਹੀ ਤੋਲਣਹਾਰ, ਨਾ ਕੋਈ ਉਹਦਾ ਤੋਲ ਨਾਪ ਹੈ, ਨਾ ਕੋਈ ਉਹਦੀ ਕੀਮਤ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੁਰੂ ਮਹਾਰਾਜ ਕਹਿੰਦੇ ਜੁੜ ਕੇ ਰਹਿ ਭਾਈ, ਉਹਦੇ ਨਿਯਮ ਵਿੱਚ ਰਹਿ। ਕੀਮਤ ਕੋਈ ਨਾ ਜਾਣੀ, ਕੋ ਨਾਹੀ ਤੋਲਣਹਾਰ। ਮਨ ਤਨ ਅੰਤਰ ਵਸ ਰਹੇ, ਮਨ ਤੇ ਤਨ ਅੰਦਰ ਵਸ ਰਿਹਾ ਅਕਾਲ ਪੁਰਖ ਵਾਹਿਗੁਰੂ। ਨਾਨਕ ਨਹੀਂ ਸੁਮਾਰ।
ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਦਿਨ ਰੈਣ ਜੇ ਪ੍ਰਭ ਕੋ ਸੇਵਦੇ, ਜਿਹੜੇ ਦਿਨ ਰਾਤ ਪ੍ਰਭੂ ਪਰਮਾਤਮਾ ਨੂੰ ਸੇਵਦੇ ਨੇ, ਉਹਦੀ ਬੰਦਗੀ ਕਰਦੇ ਨੇ, ਤਿਨ ਕੇ ਸਦ ਬਲਿਹਾਰ। ਮਹਾਰਾਜ ਕਹਿੰਦੇ ਉਹਨਾਂ ਤੋਂ ਬਲਿਹਾਰ ਜਾਈਏ ਅਸੀਂ। ਸੰਤ ਆਰਾਧਨ ਸਦ ਸਦਾ ਸਭਨਾ ਕਾ ਬਖਸ਼ਿੰਦ, ਜੀਉ ਪਿੰਡ ਜਿਨ ਸਾਜਿਆ ਕਰ ਕਿਰਪਾ ਦਿੱਤੀ ਅਨਜਿੰਦ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਸੰਤ ਉਧਾਰਨ ਸਦ ਸਦਾ, ਗੁਰਮੁਖ ਪਿਆਰੇ ਨੇ ਜਿਹੜੇ ਗੁਰੂ ਦੀ ਸੰਗਤ ਦਾ ਆਨੰਦ ਮਾਣਦੇ ਨੇ, ਗੁਰੂ ਦੇ ਸੰਤ ਨੇ, ਗੁਰੂ ਦੇ ਸਿੱਖ ਨੇ, ਅਕਾਲ ਪੁਰਖ ਵਾਹਿਗੁਰੂ ਕਹਿੰਦੇ ਸੰਤ ਆਧਾਰਨ ਸਦ ਸਦਾ ਸਭਨਾ ਕਾ ਬਖਸ਼ਿੰਦ, ਸਾਰਿਆਂ ਤੇ ਬਖਸ਼ਿਸ਼ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਨੂੰ ਗੁਰੂ ਦੇ ਪਿਆਰੇ ਸਦਾ ਸਦਾ ਉਹਨੂੰ ਯਾਦ ਰੱਖਦੇ ਨੇ। ਤੇ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਆਪਦੇ ਭਗਤ ਪਿਆਰਿਆਂ ਦੀ ਰੱਖਦਾ, ਆਧਾਰ ਕਰਦਾ, ਉਹਨਾਂ ਨੂੰ ਆਪਦੇ ਚਰਨਾਂ ਵਿੱਚ ਮਿਲਾ ਕੇ ਰੱਖਦਾ। ਸੰਤ ਆਧਾਰਨ, ਭਗਤ ਪਿਆਰਿਆਂ ਦਾ ਆਧਾਰ ਕਰਦਾ, ਸਦਾ ਸਦ ਸਦਾ ਸਭਨਾ ਕਾ ਬਖਸ਼ਿੰਦ, ਸਾਰਿਆਂ ਤੇ ਬਖਸ਼ਿਸ਼ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ। ਜੀਉ ਪਿੰਡ ਜਿਨ ਸਾਜਿਆ, ਜਿਹਨੇ ਆ ਜੀ ਬੋਲ ਰਿਹਾ ਨਾ ਅੰਦਰ, ਜਿਹੜਾ ਜੀ ਬੋਲ ਰਿਹਾ, ਤੇ ਪਿੰਡ ਮੈਨੇ ਸਰੀਰ, ਜਿਹਨੇ ਇਹ ਸਰੀਰ ਸਾਜਿਆ, ਕੋਈ ਹੋਰ ਸੰਸਾਰ ਦੀ ਤਾਕਤ, ਕੋਈ ਸੰਸਾਰ ਦਾ ਕੋਈ ਮਨੁੱਖ ਇਹਨੂੰ ਨਹੀਂ ਬਣਾ ਸਕਦਾ। ਨਾ ਇਹਦੇ ਮਟੀਰੀਅਲ ਦਾ ਪਤਾ ਵੀ ਕਿੱਥੋਂ ਲਿਆਂਦਾ ਮਹਾਰਾਜ ਨੇ, ਅਕਾਲ ਪੁਰਖ ਵਾਹਿਗੁਰੂ ਨੇ, ਤੇ ਕਿਸ ਤਰ੍ਹਾਂ ਇਹਨੂੰ ਪੈਦਾ ਕੀਤਾ। ਚਲੋ ਹੁਣ ਅਲਟਰਾਸਾਊਂਡ ਆ ਗਏ, ਟੈਕਨੀਕ ਵੱਧ ਗਈ, ਸੂਝਵਾਨ ਨੇ ਜਿਹੜੇ ਉਹ ਪਤਾ ਲਗਾ ਰਹੇ ਨੇ, ਪਰ ਉਹ ਪਤਾ ਹੀ ਲਗਾ ਰਹੇ ਨੇ ਵੀ ਕਿਸ ਤਰ੍ਹਾਂ ਕੁਦਰਤ ਪੈਦਾ ਹੁੰਦੀ ਹੈ, ਜੀਵ ਕਿਵੇਂ ਪੈਦਾ ਹੁੰਦਾ, ਕਿਸ ਤਰ੍ਹਾਂ ਉਹਦੀ ਉਤਪਤੀ ਹੁੰਦੀ ਹੈ, ਕਿਸ ਤਰ੍ਹਾਂ ਉਹਦਾ ਜਨਮ ਹੁੰਦਾ। ਇਹ ਅਲਟਰਾਸਾਊਂਡ ਰਾਹੀਂ ਪਤਾ ਲਗਾ ਰਹੇ ਨੇ, ਪਰ ਬਣਾ ਨਹੀਂ ਸਕਦੇ। ਅਲਟਰਾਸਾਊਂਡ ਬਣਾਉਣ ਵਾਲੇ ਨੂੰ ਵੀ ਦਿਮਾਗ ਉਸ ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਹੋਇਆ ਹੈ। ਕੋਈ ਉਹ ਵੀ ਨਾ ਮਾਣ ਕਰਕੇ ਬਹਿ ਜੇ ਵੀ ਮੈਂ ਤਾਂ ਸਾਰਾ ਕੁਛ ਪਤਾ ਲਗਾ ਲਿਆ, ਮੋਬਾਇਲ ਬਣਾ ਲਏ, ਜਹਾਜ਼ ਬਣਾ ਤੇ। ਇਹ ਅਕਾਲ ਪੁਰਖ ਵਾਹਿਗੁਰੂ ਹਿਰਦੇ ਘਰ ਵਿੱਚ ਬੈਠਾ ਹੀ ਸਾਰਾ ਕੁਛ ਕਰ ਰਿਹਾ ਹੈ। ਕੁਦਰਤ ਦੇ ਵਿੱਚ ਵਿਚਰ ਕੇ ਸਾਰੇ ਕਾਰਜ ਆਪ ਹੀ ਕਰ ਰਿਹਾ। ਕਰਨ ਕਰਾਵਣ ਆਪੇ ਆਪ, ਮਾਨੁਖ ਕੇ ਕਿਸ ਨਾਹੀ ਹਾਥ। ਮਨੁੱਖ ਦੇ ਹੱਥ ਵਿੱਚ ਨਹੀਂ ਹੈ ਜਿੰਨਾ ਚਿਰ ਉਹ ਦਿਮਾਗ ਨਹੀਂ ਦਿੰਦਾ, ਤਾਕਤ ਨਹੀਂ ਦਿੰਦਾ, ਤੈਨੂੰ ਆਕਸੀਜਨ ਨਹੀਂ ਦਿੰਦਾ, ਤੈਨੂੰ ਜੀਵਤ ਨਹੀਂ ਰੱਖਦਾ। ਮਨੁੱਖ ਦਾ ਦੇ ਅੰਦਰ ਬੈਠ ਕੇ ਹੀ ਸਭ ਕੁਝ ਆਪੇ ਕਰ ਰਿਹਾ, ਕੁਦਰਤ ਦੇ ਵਿੱਚ ਵਿਚਰਦਾ ਹੋਇਆ। ਮਹਾਰਾਜ ਕਹਿਣਾ ਕਰਦੇ ਨੇ, ਸੰਤ ਆਧਾਰਨ ਸਦ ਸਦਾ ਸਭਨਾ ਕਾ ਬਖਸ਼ਿੰਦ, ਜੀਉ ਪਿੰਡ ਜਿਨ ਸਾਜਿਆ ਕਰ ਕਿਰਪਾ ਦਿੱਤੀ ਅਨ ਜਿੰਦ। ਜਿਹਨੇ ਕਿਰਪਾ ਕਰਕੇ ਇਹ ਜਿੰਦ ਦਿੱਤੀ ਆ, ਸਰੀਰ ਸਾਜਿਆ ਕਿਰਪਾ ਕਰਕੇ। ਅੱਗੇ ਮਹਾਰਾਜ ਕੀ ਕਹਿੰਦੇ ਨੇ? ਗੁਰ ਸ਼ਬਦੀ ਆਰਾਧੀਏ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਗੁਰੂ ਦੇ ਸ਼ਬਦ ਰਾਹੀਂ ਉਹਦੀ ਆਰਾਧਨਾ ਹੋਣੀ ਹੈ, ਗੁਰੂ ਦੇ ਸ਼ਬਦ ਰਾਹੀਂ ਉਹਦੀ ਸਿਫਤ ਸਲਾਹ ਹੋਣੀ ਆ। ਸਿੱਧਾ ਸਮਝੀਏ ਗੱਲ ਆਪਾਂ। ਗੁਰ ਸ਼ਬਦੀ ਆਰਾਧੀਏ ਜਪੀਏ ਨਿਰਮਲ ਮੰਤ। ਉਸ ਪ੍ਰਭੂ ਪ੍ਰਮਾਤਮਾ ਦਾ ਮੰਤਰ ਜਪ ਜੋ ਗੁਰੂ ਨੇ ਸਾਨੂੰ ਦਿੱਤਾ ਬਾਣੀ ਰਾਹੀਂ। ਵਾਹਿਗੁਰੂ। ਗੁਰ ਸ਼ਬਦੀ ਆਰਾਧੀਏ ਜਪੀਏ ਨਿਰਮਲ ਮੰਤ, ਕੀਮਤ ਕਹਿਣ ਨਾ ਜਾਈਏ ਪਰਮੇਸ਼ਰ ਬੇਅੰਤ। ਉਹਦੀ ਕੀਮਤ ਨਹੀਂ ਕਹੀ ਜਾ ਸਕਦੀ, ਉਹ ਪਰਮੇਸ਼ਰ ਬੇਅੰਤ ਹੈ। ਪਰ ਗੁਰੂ ਦੇ ਸ਼ਬਦ ਰਾਹੀਂ ਉਹਦੀ ਆਰਾਧਨਾ ਹੋਣੀ ਆ, ਉਹਦਾ ਨਾਮ ਜਪਿਆ ਜਾਣਾ ਗੁਰਬਾਣੀ ਰਾਹੀਂ। ਆ ਲਿਖਿਆ ਸਤਿਗੁਰੂ ਕਹਿੰਦੇ ਨੇ, ਗੁਰ ਸ਼ਬਦੀ ਆਰਾਧੀਏ ਜਪੀਏ ਨਿਰਮਲ ਮੰਤ। ਉਹ ਪ੍ਰਭੂ ਪਰਮਾਤਮਾ ਦਾ ਨਾਮ ਪਵਿੱਤਰ, ਉਹਦਾ ਜਾਪ ਕਰ ਭਾਈ, ਜਿਹਦੀ ਕੀਮਤ ਕਹਿਣ ਨਾ ਜਾਈਏ, ਜਿਹਦੀ ਕੋਈ ਕੀਮਤ ਕਹੀ ਨਹੀਂ ਜਾ ਸਕਦੀ, ਪਾਉਣੀ ਤਾਂ ਬਹੁਤ ਦੂਰ ਦੀ ਗੱਲ ਆ, ਕਹੀ ਵੀ ਨਹੀਂ ਜਾ ਸਕਦੀ। ਕੀਮਤ ਕਹਿਣ ਨਾ ਜਾਈਏ ਪਰਮੇਸ਼ਰ ਬੇਅੰਤ। ਉਹ ਬੇਅੰਤ ਆ ਅਕਾਲ ਪੁਰਖ ਵਾਹਿਗੁਰੂ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਜਿਸ ਮਨ ਵਸੈ ਨਰੈਣੋ, ਜਿਹੜੇ ਹਿਰਦੇ ਘਰ ਵਿੱਚ, ਜਿਹੜੇ ਮਨ ਵਿੱਚ ਉਹ ਪ੍ਰਭੂ ਪਰਮਾਤਮਾ ਨਰੈਣ ਵਸਦਾ ਹੈ, ਸੋ ਕਹੀਏ ਭਗਵੰਤ। ਉਹਨੂੰ ਵੱਡੇ ਭਾਗਾਂ ਵਾਲਾ ਕਿਹਾ ਜਾ ਸਕਦਾ ਹੈ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਹਿਰਦੇ ਘਰ ਵਿੱਚ ਵਸਾ ਕੇ ਰੱਖਦਾ। ਜੀ ਕੀ ਲੋਚਾ ਪੂਰੀਏ, ਤੇਰੇ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਕਿਸੇ ਨੂੰ ਹੋਰ ਨਾ ਮਾਨਤਾ ਦੇਈਂ ਭਾਈ, ਵੀ ਝੋਟੀਆਂ ਕਿਤੋਂ ਹੋਰ ਮਿਲ ਜਾਂਦੀਆਂ, ਦੁੱਧ ਕਿਤੋਂ ਹੋਰ ਮਿਲਦਾ, ਪੁੱਤ ਕਿਤੋਂ ਹੋਰ ਮਿਲਦਾ ਨਾ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਕਿਸੇ ਮਨੁੱਖ ਦੇ ਹੱਥ ਵਿੱਚ ਕੋਈ ਪਾਵਰ ਨਹੀਂ ਕੋਈ ਦਾਤ ਦੇਣ ਵਾਲੀ। ਜੋ ਦਾਤਾਂ ਦੇ ਰਿਹਾ ਅਕਾਲ ਪੁਰਖ ਵਾਹਿਗੁਰੂ ਦੇ ਰਿਹਾ। ਗੁਰਬਾਣੀ ਰਾਹੀਂ ਆਪਾਂ ਨੂੰ ਸਮਝ ਆਉਂਦੀ ਹੈ।
ਜੀ ਕੀ ਲੋਚਾ ਪੂਰੀਏ ਮਿਲੇ ਸੁਆਮੀ ਕੰਤ। ਉਹ ਪ੍ਰਭੂ ਪ੍ਰਮਾਤਮਾ ਪਤੀ ਪਰਮੇਸ਼ਰ ਗੁਰਬਾਣੀ ਰਾਹੀਂ ਤੈਨੂੰ ਮਿਲਣਾ ਭਾਈ। ਉਹ ਤੇਰੇ ਮਨ ਦੀਆਂ ਲੋਚਾਂ ਪੂਰਨੀਆਂ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੀ ਹੈ, ਉਸ ਦੇ ਨਾਮ ਨਾਲ ਜੁੜਿਆ ਰਹੇ ਭਾਈ। ਨਾਨਕ ਜੀਵੇ ਜਪ ਹਰੀ। ਗੁਰੂ ਨਾਨਕ ਸਾਹਿਬ ਦੇ ਬਚਨਾਂ ਮੋਹਰ ਲੱਗ ਗਈ ਗੁਰੂ ਨਾਨਕ ਸਾਹਿਬ ਦੀ ਜੀ, ਗਰੰਟੀ ਹੈ। ਜਦੋਂ ਸਾਈਨ ਹੋ ਜਾਣ ਉੱਥੇ ਗਰੰਟੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਨੇ ਆਪਦੇ ਨਾਮ ਦੀ ਮੋਹਰ ਲਾ ਕੇ ਦੱਸਿਆ ਵੀ ਇਹ ਗਰੰਟੀ ਹੈ ਭਾਈ। ਨਾਨਕ ਜੀਵੇ ਜਪ ਹਰੀ। ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਤਾਂ ਪ੍ਰਭੂ ਪ੍ਰਮਾਤਮਾ ਦਾ ਜਾਪ ਕਰਕੇ ਜੀਨੇ ਅਸੀਂ, ਹਰੀ ਪ੍ਰਭੂ ਪ੍ਰਮਾਤਮਾ ਦਾ। ਨਾਨਕ ਜੀਵੇ ਜਪ ਹਰੀ, ਦੋਖ ਸਭੇ ਹੀ ਹੰਤ। ਸਾਰੇ ਤੇਰੇ ਦੁੱਖ ਹਰ ਜਾਣਗੇ, ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ ਤੇਰੇ ਤੋਂ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜ ਗਿਆ ਜਦੋਂ। ਕਿਸੇ ਵੀ ਕਿਸਮ ਦੀ ਪਰਵਾਹ ਨਹੀਂ ਹੋਏਗੀ ਤੈਨੂੰ, ਕੱਲਾਪਨ ਨਹੀਂ ਮਹਿਸੂਸ ਕਰੇਗਾ। ਚਾਹੇ ਕੋਈ ਭੈਣ ਭਰਾ, ਚਾਹੇ ਕੋਈ ਰਿਸ਼ਤੇਦਾਰ, ਕੋਈ ਧੀ ਪੁੱਤਰ ਤੈਨੂੰ ਪੁੱਛੇ ਨਾ ਪੁੱਛੇ, ਪਰ ਤੈਨੂੰ ਕੱਲਾਪਨ ਮਹਿਸੂਸ ਨਹੀਂ ਹੋਏਗਾ ਜਦੋਂ ਤੂੰ ਗੁਰਬਾਣੀ ਨਾਲ ਜੁੜਿਆ ਹੋਏਗਾ ਸੱਜਣਾ। ਸਦਾ ਮਨ ਚੜ੍ਹਦੀ ਕਲਾ ਵਿੱਚ ਰਹੇਗਾ, ਮਨ ਬੁਝਿਆ ਨਹੀਂ ਰਹੇਗਾ ਤੇਰਾ। ਫਿਰ ਜੁੜ ਤਾਂ ਸਹੀ। ਨਾਨਕ ਜੀਵੇ ਜਪ ਹਰੀ, ਦੋਖ ਸਭੇ ਹੀ ਹੰਤ। ਸਾਰੇ ਦੁੱਖ ਹਰ ਜਾਣਗੇ ਤੇਰੇ। ਦਿਨ ਰੈਣ ਜਿਸ ਨਾ ਵਿਸਰੇ, ਜਿਹਨੂੰ ਦਿਨ ਰਾਤ ਪ੍ਰਭੂ ਪ੍ਰਮਾਤਮਾ ਦਾ ਨਾਮ ਨਹੀਂ ਵਿਸਰਦਾ, ਸੋ ਹਰਿਆ ਹੋਵੇ ਜੰਤ। ਉਹੀ ਜੀਵ ਹਰੇ ਭਰੇ ਰਹਿੰਦੇ ਨੇ। ਜਿਵੇਂ ਹੁਣ ਕੋਈ ਆਪਾਂ ਲੱਕੜ ਦੇਖ ਲਓ, ਕੋਈ ਬਨਸਪਤੀ ਆ, ਪਾਣੀ ਦੇ ਬਾਝੋਂ ਸੁੱਕ ਰਹੀ ਆ, ਤੇ ਜਦੋਂ ਉਹਨੂੰ ਪਾਣੀ ਮਿਲ ਗਿਆ ਤੇ ਹਰਿਆ ਭਰਿਆ ਹੋ ਜਾਣਾ। ਸਾਡਾ ਮਨ ਵੀ ਆ ਜਿਹੜਾ ਬਾਣੀ ਤੋਂ ਬਿਨਾਂ ਸੁੱਕਿਆ ਹੋਇਆ, ਜਦੋਂ ਬਾਣੀ ਦਾ ਗਿਆਨ ਮਿਲਣ ਲੱਗ ਗਿਆ, ਇਹਨੇ ਹਰਿਆ ਭਰਿਆ ਹੋ ਜਾਣਾ, ਚੜ੍ਹਦੀ ਕਲਾ ਵਿੱਚ ਰਹੇਗਾ। ਕੋਈ ਤੈਨੂੰ ਪੁੱਛੇ, ਚਾਹੇ ਕੋਈ ਦੱਸੇ, ਕੋਈ ਤੈਨੂੰ ਚੰਗਾ ਸਮਝੇ, ਕੋਈ ਮਾੜਾ ਸਮਝੇ, ਪਰ ਤੈਨੂੰ ਇਕੱਲਾਪਨ ਨਹੀਂ ਮਹਿਸੂਸ ਹੋਏਗਾ, ਕਿਉਂਕਿ ਸਤਿਗੁਰੂ ਤੇਰੇ ਹਿਰਦੇ ਘਰ ਵਿੱਚ ਵੱਸਦਾ। ਫਿਰ ਦੁਨੀਆ ਦੀ ਪਰਵਾਹ ਨਹੀਂ ਰਹਿੰਦੀ ਉਸ ਨੂੰ। ਆਪਾਂ ਇਤਿਹਾਸ ਤੋਂ ਜਾਣੂ ਹੀ ਆ ਸਾਰੇ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਵੱਸਦਾ ਸੀ, ਉਹ ਚਰਖੜੀਆਂ ਤੇ ਵੀ ਚੜ੍ਹ ਗਏ, ਖੋਪਰ ਵੀ ਤੁੜਵਾ ਗਏ, ਬੰਦ ਬੰਦ ਵੀ ਕਟਵਾ ਗਏ, ਆਰਿਆਂ ਥੱਲੇ ਵੀ ਖੜ੍ਹ ਗਏ, ਦੇਗਾਂ ਵਿੱਚ ਵੀ ਉਬਲ ਗਏ। ਸ਼ਹਾਦਤ ਤਾਂ ਇੱਕ ਹੀ ਬੜੀ ਹੁੰਦੀ ਆ, ਇੱਥੇ ਤਾਂ ਹਜ਼ਾਰਾਂ ਨੇ। ਆਪਾਂ ਆਪਦੇ ਵਿਰਸੇ ਨਾਲੋਂ ਟੁੱਟੇ ਹੋਏ ਆ ਭਾਈ। ਵਿਰਸਾ ਸਾਡਾ ਕੀ ਆ? ਸਾਡਾ ਸੱਭਿਆਚਾਰ ਕੀ ਆ? ਸ਼ਹੀਦੀ ਦਿਹਾੜੇ, ਗੁਰਪੁਰਬ।
ਬਸ ਇਹ ਤੋਂ ਇਲਾਵਾ ਕੋਈ ਹੋਰ ਨਹੀਂ। ਮਹਾਰਾਜ ਕਹਿਣਾ ਕਰਦੇ ਨੇ, ਦਿਨ ਰੈਣ ਜਿਸ ਨਾ ਵਿਸਰੇ ਸੋ ਕਹੀ ਸੋ ਹਰਿਆ ਹੋਵੇ ਜੰਤ, ਸਰਬ ਕਲਾ ਪ੍ਰਭ ਪੂਰਨੋ। ਸਾਰੀਆਂ ਕਲਾਂ ਦਾ ਮਾਲਕ ਆ ਗੁਰੂ ਆਪਣਾ। ਜੋ ਵੀ ਦਾਤ ਮੰਗਣੀ ਹੈ ਇੱਥੋਂ ਮੰਗ ਆ ਕੇ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਸੱਚਾ ਸੱਚਾ ਸਤਿਗੁਰੂ ਸਾਡੀ ਸਹਾਇਤਾ ਕਰਕੇ ਸਹਾਈ ਹੋ ਕੇ ਵਿੱਚ ਸਾਡੇ ਕਾਰਜ ਕਰਦਾ, ਕਰਦਾ ਵੀ ਆ, ਪ੍ਰਤੱਖ ਵੀ ਕਰਦਾ। ਬੱਚੀ ਬੱਚੇ ਦਾ ਆਨੰਦ ਕਾਰਜ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਿਨਾਂ ਹੁੰਦਾ ਸਿੱਖਾਂ ਦਾ? ਕੋਈ ਸਰੀਰ ਚੜ੍ਹਾਈ ਕਰਦਾ, ਘਰ ਵਿੱਚੋਂ ਜੀ ਚੜ੍ਹਾਈ ਕਰ ਗਿਆ, ਉਹ ਕਿਰਿਆ ਕਰਮ ਸਾਡੀ ਸੰਪੂਰਨਤਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਹੁੰਦੀ। ਪ੍ਰਤੱਖ ਸਾਡੇ ਸਤਿਗੁਰੂ ਕੰਮ ਕਰਦਾ, ਕਾਰਜ ਸਵਾਰਦਾ ਸਾਡੇ, ਤੇ ਤੇਰੇ ਮਨ ਦੇ ਵੀ ਕਾਰਜ ਸਵਾਰ ਦੇਗਾ। ਜੀਵ ਆਤਮਾ ਤੈਨੂੰ ਵੀ ਚਰਨਾਂ ਵਿੱਚ ਆਪਦੇ ਲੀਨ ਕਰ ਲਏਗਾ, ਪਰ ਤੂੰ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਕਰ ਆਪਦਾ। ਸਤਿਗੁਰੂ ਕਹਿੰਦੇ ਨੇ, ਜਿਵੇਂ ਦਿਨ ਰੈਣ ਜਿਸ ਨਾ ਵਿਸਰੇ ਸੋ ਹਰਿਆ ਹੋਵੇ ਜੰਤ, ਸਰਬ ਕਲਾ ਪ੍ਰਭ ਪੂਰਨੋ ਮੰਝ ਨਿਵਾਣੀ ਥਾਉ, ਹਰ ਓਟ ਗਹੀ ਮਨ ਅੰਦਰੇ ਜਪ ਜਪ ਜੀਵਨੋ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਓਟ ਆਸਰਾ ਆਪਦੇ ਹਿਰਦੇ ਘਰ ਵਿੱਚ ਧਾਰਨ ਕਰ ਲੈ ਭਾਈ, ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪ ਜਪ ਕੇ ਆਪਣਾ ਜੀਵਨ ਬਤੀਤ ਕਰ। ਫੇਰ ਕੀ ਹੋਏਗਾ ਜਦੋਂ ਤੂੰ ਨਾਮ ਜਪੇਗਾ? ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਪ੍ਰਭ ਆਪਣੀ ਜਨ ਧੂੜੀ ਸੰਗ ਸਮਾਓ। ਫੇਰ ਜਿਹੜਾ ਗੁਰੂ ਦਾ ਸਿੱਖ ਪਿਆਰਾ, ਚਾਹੇ ਬੀਬੀ ਆ ਚਾਹੇ ਭਾਈ ਆ, ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜਦਾ, ਸਤਿਗੁਰੂ ਦੀ ਕਿਰਪਾ ਸਦਕਾ ਫਿਰ ਉਹ ਗੁਰੂ ਦੇ ਚਰਨਾਂ ਦੀ ਧੂੜੀ ਵਿੱਚ ਹੀ ਸਮਾ ਜਾਂਦੀ ਆ ਜੀਵ ਆਤਮਾ। ਚਰਨ ਧੂੜੀ ਕੀ ਆ? ਗੁਰੂ ਦੇ ਬਚਨ। ਗੁਰੂ ਦੇ ਬਚਨਾਂ ਨੂੰ ਆਪਣੇ ਤੇ ਲਾਗੂ ਕਰ ਲੈਣਾ, ਬਚਨ ਮੰਨਣੇ, ਇਹੀ ਤੇਰਾ ਜੀਵਨ ਸਵਾਰਨਗੇ। ਬਚਨ ਮੰਨੇਗਾ ਤਾਂ, ਬਚਨ ਮੰਨਣ ਤੋਂ ਬਿਨਾਂ ਨਹੀਂ ਤੇਰਾ ਜੀਵਨ ਸਵਰਨਾ। ਅੱਗੇ ਮਹਾਰਾਜ ਕਹਿੰਦੇ ਨੇ, ਜਿਉ ਤੂੰ ਜਿਉ ਤੂੰ ਰਾਖੇ ਤਿਉ ਰਹਾਂ। ਇਹ ਬਣ ਜੇ ਕਿਤੇ ਬਿਰਤੀ ਵੀ ਜਿਵੇਂ ਉਹ ਅਕਾਲ ਪੁਰਖ ਵਾਹਿਗੁਰੂ ਰੱਖ ਰਿਹਾ ਉਵੇਂ ਹੀ ਰਹਾਂ, ਨਾ ਭੱਜਾਂ ਇੱਧਰ ਉੱਧਰ, ਵੀ ਇੱਥੇ ਨਹੀਂ ਗੱਲ ਬਣੀ ਤਾਂ ਉੱਧਰ ਨੂੰ ਭੱਜ ਲਿਆ ਨਾ। ਭਰੋਸਾ ਰੱਖ, ਜੇ ਤੂੰ ਅਰਦਾਸ ਕਰੀ ਆ ਤਾਂ ਭਰੋਸਾ ਕਰ।
ਆ ਭਾਈ ਸਾਹਿਬ ਅਰਦਾਸ ਕਰਦੇ ਆ ਨਾ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ। ਭਰੋਸਾ ਵੀ ਕਰਨਾ ਤੂੰ ਅਰਦਾਸ ਕਰਕੇ, ਅਰਦਾਸ ਕਰਕੇ ਤੂੰ ਦੂਜੇ ਦਿਨ ਹੋਰ ਪਾਸੇ ਨੂੰ ਭੱਜ ਲੈਣਾ ਵੀ ਇੱਥੇ ਤਾਂ ਨਹੀਂ ਗੱਲ ਬਣੀ। ਅਰਦਾਸ ਕਰਕੇ ਭਰੋਸਾ ਰੱਖ। ਸਤਿਗੁਰੂ ਕਹਿੰਦੇ ਨੇ, ਜਿਉ ਤੂੰ ਰਾਖੇ ਤਿਉ ਰਹਾਂ, ਤੇਰਾ ਦਿੱਤਾ ਪਹਿਨਾ ਖਾਊਂ। ਉਦਮ ਸੋਈ ਕਰਾਏ ਪ੍ਰਭ, ਮਿਲ ਸਾਧੂ ਗੁਣ ਗਾਓ। ਇਹ ਗੁਰੂ ਸਾਧੂ ਨਾਲ ਮਿਲ ਕੇ ਗੁਣ ਗਾਏ ਜਾਂਦੇ ਆ ਜੀ, ਗੁਰਬਾਣੀ ਰਾਹੀਂ ਗੁਣ ਗਾਏ ਜਾਂਦੇ ਨੇ ਪ੍ਰਮਾਤਮਾ ਦੇ। ਆਖਰੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਦੂਜੀ ਜਾਏ ਨਾ ਸੁੱਝੀ, ਦੂਜੇ ਪਾਸੇ ਜਾ ਕੇ ਨਹੀਂ ਤੈਨੂੰ ਕੋਈ ਸੂਝੀ ਆਉਣੀ। ਕਿੱਥੇ ਕੂਕਣ ਜਾਓ, ਕਿੱਥੇ ਕੂਕੇਗਾ ਜਾ ਕੇ, ਲੈ ਕੂਕਾਂ ਮਾਰ ਲਾ, ਜਿੱਥੇ ਜਾ ਕੇ ਤਰਲੇ ਕਰਨੇ ਆ ਕਰ ਲੈ, ਪਰ ਕਾਰਜ ਤੇਰੇ ਪ੍ਰਭੂ ਪ੍ਰਮਾਤਮਾ ਨੇ ਹੀ ਸਵਾਰਨੇ ਹਨ। ਅਗਿਆਨ ਬਿਨਾਸਨ ਤਮ ਹਰਨ, ਤੇਰੇ ਅਗਿਆਨਤਾ ਦੂਰ ਹੋ ਜਾਏਗੀ ਜਦੋਂ ਤੂੰ ਗੁਰਬਾਣੀ ਨਾਲ ਜੁੜ ਗਿਆ। ਤਮਾਂ ਤੋਂ ਤੇਰਾ ਖਹਿੜਾ ਛੁੱਟ ਜਾਏਗਾ। ਉੱਚੇ ਅਗਮ ਅਮਾਓ, ਫਿਰ ਉੱਚੇ ਦੇ ਨਾਲ ਤੇਰਾ ਮਨ ਜੁੜ ਜਾਏਗਾ ਜਦੋਂ ਤੇਰੀਆਂ ਇੱਧਰਲੀਆਂ ਉੱਧਰਲੀਆਂ ਆਪਣੀਆਂ ਮਰਜ਼ੀਆਂ ਖਤਮ ਕਰ ਲਈਆਂ ਤੂੰ ਆਪਦੀਆਂ, ਗੁਰੂ ਦੇ ਕਹਿਣੇ ਅਨੁਸਾਰ ਹੋਇਆ। ਮਨ ਵਿਛੜਿਆ ਹਰ ਮੇਲੀਏ, ਇਹ ਮਨ ਵਿਛੜੇ ਹੋਏ ਨੂੰ ਪ੍ਰਭੂ ਪ੍ਰਮਾਤਮਾ ਦੀ ਗੁਰਬਾਣੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾ ਲੈਂਦੀ ਆ ਗੁਰੂ ਦੀ ਬਾਣੀ। ਮਨ ਵਿਛੜਿਆ ਹਰ ਮੇਲੀਏ, ਨਾਨਕ ਇਹੋ ਸੁਆਉ। ਇਹ ਭਾਈ ਤੇਰਾ ਸਵਾਰਥ ਪੂਰਾ ਹੋ ਜਾਏਗਾ ਮਨੁੱਖੇ ਜੀਵਨ ਵਾਲਾ ਹੋਏਗਾ ਤਾਂ ਜਦੋਂ ਤੂੰ ਗੁਰਬਾਣੀ ਨਾਲ ਜੁੜੇਗਾ। ਸਰਬ ਕਲਿਆਣ ਤਿਤ ਦਿਨ, ਹਰ ਦਿਨ ਤੇਰਾ ਕਲਿਆਣ ਹੋਏਗਾ। ਸਰਬ ਕਲਿਆਣਾ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ। ਜਦੋਂ ਤੂੰ ਗੁਰੂ ਦੇ ਚਰਨ ਪਰਸੇਗਾ ਭਾਈ, ਗੁਰੂ ਦੇ ਚਰਨ ਕਿਵੇਂ ਪਰਸਣੇ ਨੇ? ਗੁਰੂ ਦਾ ਕਹਿਣਾ ਮੰਨਣਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਾਂ ਸਾਰੇ ਹੀ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨੀਏ, ਕੀ ਕਹਿੰਦੇ ਨੇ ਸਤਿਗੁਰੂ, ਕਿੰਨੇ ਪ੍ਰਮਾਣ ਨੇ। ਗੁਰਬਾਣੀ ਨਾਲ ਜੁੜਿਆ ਹੀ ਸਾਡਾ ਜੀਵਨ ਸਫਲ ਹੈ। ਸੋ ਇੱਧਰ ਉੱਧਰਲੇ ਭਾਈ ਖਿਆਲ ਛੱਡ ਕੇ ਗੁਰੂ ਨਾਲ ਜੁੜੇ ਰਹੀਏ ਤੇ ਜੀਵਨ ਤਾਂ ਤੇਰਾ ਜਿਹੜਾ ਪ੍ਰਮਾਤਮਾ ਨੇ ਤੈਨੂੰ ਦਿੱਤਾ ਉਹ ਤਾਂ ਤੇਰਾ ਬਤੀਤ ਹੋ ਹੀ ਜਾਣਾ। ਦਾਤਾਂ ਤੈਨੂੰ ਦੇ ਰਿਹਾ, ਉਹਦੇ ਸ਼ੁਕਰਾਨੇ ਵਿੱਚ ਆ। ਤੇ ਜਾਂ ਲਾਂਭੇ ਦਿੰਨਾ ਗੁਰੂ ਨੂੰ, ਫੇਰ ਭਾਈ ਤੂੰ ਅਕਿਰਤ ਘਾਣਾ। ਲਾਂਭੇ ਦੇਣ ਨਾ ਆਈਏ ਸਤਿਗੁਰਾਂ ਨੂੰ, ਸਤਿਗੁਰਾਂ ਦਾ ਸ਼ੁਕਰਾਨਾ ਕਰਨ ਆਈਏ ਵੀ ਸਤਿਗੁਰੂ ਸ਼ੁਕਰ ਆ ਤੇਰਾ ਜੋ ਕਿਰਪਾ ਕਰਕੇ ਮਨੁੱਖਾ ਜਨਮ ਦਿੱਤਾ ਤੇ ਉਹਨੂੰ ਸੁੱਖ ਸਹੂਲਤਾਂ ਵੀ ਦਿੱਤੀਆਂ ਨੇ, ਤੂੰ ਸ਼ੁਕਰਾਨਾ ਕਰੀਏ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ।
ਹੁਣ ਪੰਜ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਅਰਦਾਸ ਬੇਨਤੀ ਹੈ ਜੀ। ਰਾਮਕਲੀ ਮਹੱਲਾ ਤੀਜਾ, ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਸਦਾ ਸਿਫਤ ਸਲਾਹ ਤੇਰੀ।